ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਖਬਰ ਹੈ ਅ, ਬੇੜੀਆਂ ਬਜ਼ੁਰਗ ਦੀ ਕਿ ਇੱਕ ਹੜ੍ਹ ਪੀੜਤ ਪਰਿਵਾਰ ਦਾ ਪਾਸੋਂ ਆਪਣੇ ਹੀ ਮੌਜੂਦਾ ਸਰਪੰਚ ਦੇ ਉੱਪਰ ਆਰੋਪ ਲਾਉਂਦੇ ਹੋਏ ਨਜ਼ਰ ਆਏ ਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਹੜ੍ਹਾਂ ਦੇ ਟਾਈਮ ਦੇ ਜਦੋਂ ਸਾਡੇ ਘਰ ਦਾ ਨੁਕਸਾਨ ਹੋਇਆ ਹੈ, ਪਰ ਤਦ ਤੁਹਾਨੂੰ ਵੀ ਦੱਸਾਂਗੇ, ਉਹਨਾਂ ਦੇ ਘਰ ਇੱਕ ਮੈਰਿਜ ਵੀ ਹੈਗੀ ਸੀ। ਮੈਰਿਜ ਦੇ ਨਾਲ ਜਿਹੜਾ ਹੁੰਦਾ ਕਿ ਸਾਰਾ ਰਾਸ਼ਨ, ਸਾਰਾ ਸਮਾਨ ਜਿਹੜਾ ਉਹ ਇੱਕ ਹੜ੍ਹ ਦੀ ਦੂਜੇ ਰੁੜ ਚੁੱਕਿਆ ਸੀ। ਪਰ ਉਹਨਾਂ ਨੇ ਇੱਕ ਸਿਰਫ ਅਪੀਲ ਕੀਤੀ, ਪਰ ਉੱਥੇ ਸਰਪੰਚ ਦੇ ਉੱਪਰ ਆਰੋਪ ਲਾਏ ਆ, ਪਰ ਸਰਪੰਚ ਉਹਨਾਂ ਨੂੰ ਧਮਕੀਆਂ ਦਿੰਦਾ ਪਿਆ ਹੈ। ਚਲੋ ਸੁਣਾਉਂਦੇ ਹਾਂ ਤੁਹਾਨੂੰ ਪੂਰੀ ਗੱਲਬਾਤ, ਕੀ ਕਹਿਣਾ ਉਸ ਪਰਿਵਾਰ ਦਾ।
ਜੀ, ਮੈਂ ਮਦਨ ਲਾਲ ਬੇੜੀਆਂ ਤੋਂ ਬੋਲ ਰਿਹਾ ਕਿ ਹਰਜੀਤ ਸਿੰਘ ਨੇ ਮੈਨੂੰ ਫਾਰਮ ਕਾਗਜ਼ ਬਣਾ- ਮੰਗਵਾ ਕੇ ਤੇ ਮੇਰੇ ਕੋਲ ਮਤਲਬ ਗਲਤ ਬਿਆਨ ਦੇਣਾ ਔਰ ਮੇਰੇ ਤੇ ਇੰਨਾ ਪ੍ਰੈਸ਼ਰ ਪਾਇਆ ਕਿ ਮੈਨੂੰ ਕਹਿਣ ਲੱਗੇ ਵੀ ਤੁਹਾਡੀਆਂ ਕੁੜੀਆਂ ਨੇ ਜੋ ਕੁਝ ਵੀ ਬੋਲਿਆ ਉਹ ਸਾਡੇ ਤੇ ਵਿਰੁੱਧ ਹੋ ਕੇ ਤੇ ਮਤਲਬ ਉਲਟੀਆਂ ਸਾਨੂੰ ਬਦਨਾਮ ਕੀਤਾ। ਤੇ ਇਸ ਕਰਕੇ ਉਹਨਾਂ ਨੇ ਮੈਨੂੰ ਧਮਕਾ ਕੇ ਤੇ ਮੇਰੇ ਕੋਲ ਜ਼ੋਰਾਂ ਨਾਲ ਬਿਆਨ ਇਹ ਦਵਾਇਆ ਕਿ ਤੂੰ ਆਪਣੀ ਗਲਤੀ ਮੰਨ, ਤੇ ਇਸ ਕਰਕੇ ਮਤਲਬ ਅਸੀਂ ਤੇ ਉਹਦੇ ਤੇ ਪ੍ਰੈਸ਼ਰ ਜਿਹੜੀ ਮੋਢੇ ਨਾਲ ਮੋਢਾ ਜੋੜ ਕੇ ਹਰਜੀਤ ਸਿੰਘ ਨਾਲ ਲੱਗ ਅਸੀਂ ਤੁਹਾਡੀ ਮਦਦ ਕਰਾਂਗੇ, ਇਸ ਕਰਕੇ ਤੁਸੀਂ ਸਾਡਾ ਸਾਥ ਦਿਓ ਜੀ। ਤੇ ਉਹ ਜਦੋਂ ਮੈਨੂੰ ਜ਼ੋਰ ਦੇ ਨਾਲ ਧਮਕਾਇਆ, ਮੇਰਾ ਬੀਪੀ ਉੱਥੇ ਵੱਧ ਗਿਆ ਔਰ ਮੈਨੂੰ ਇਹੋ ਜਿਹੇ ਮਤਲਬ ਸ਼ਬਦ ਬੋਲੇ ਕਿ ਮੈਨੂੰ ਕਹਿਣ ਲੱਗੇ ਕਿ ਤੁਸੀਂ ਮਤਲਬ ਇਹ ਕਿ ਨਾ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਚਲੋ, ਅਸੀਂ ਤੁਹਾਡੀ ਸਹਾਇਤਾ ਕਰਾਂਗੇ। ਔਰ ਤੁਹਾਡੀ ਬੇਟੀਆਂ ਨੇ ਜੋ ਵੀ ਕੀਤਾ ਤੇ ਸਾਡੇ ਦੇ ਬਰਖਲਾਫ ਹੋ ਕੇ ਸਾਨੂੰ ਬਦਨਾਮ ਕੀਤਾ। ਔਰ ਮੈंने ਇਹਨਾਂ ਦੇ ਵਿੱਚ ਜ਼ਿਆਦਾ ਕਹਿੰਦੇ ਹੋਏ ਮੈਂ ਇਹੀ ਗੱਲ ਕਹਿਣਾ ਕਿ ਮੇਰੇ ਕੋਲ ਜ਼ਬਰਦਸਤੀ ਇਹਨਾਂ ਨੇ ਬਿਆਨ ਜਿਹੜੇ ਨੇ ਲਏ ਨੇ, ਮੰਗਵਾਏ ਇਹਨਾਂ ਨੇ ਮੇਰੇ ਕੋਲ। ਠੀਕ ਹੈ ਸਰ।
ਮੇਰੇ ਪਾਪਾ ਸਰਪੰਚ, ਜੋ ਇਸ ਟਾਈਮ ਮੌਜੂਦਾ ਸਰਪੰਚ ਬਣੇ ਹੋਏ ਨੇ ਹਰਜੀਤ ਸਿੰਘ ਜੀ, ਉਹ ਪਾਪਾ ਜੀ ਨੂੰ ਘਰੇ ਬੁਲਾਇਆ ਹੋਇਆ ਸੀ ਕਿ ਤੁਸੀਂ ਡਾਕੂਮੈਂਟ ਲੈ ਕੇ ਆਓ, ਜੋ ਮਕਾਨ ਕਰੈਕਸ ਵਗੈਰਾ ਹੋਏ ਨੇ, ਤੇ ਤੁਸੀਂ ਡੀਐਸਪੀ ਕੋਲੋਂ ਆਪਣਾ ਜੋ ਡਾਕੂਮੈਂਟ ਜਾਣੇ ਨੇ, ਤੁਸੀਂ ਡਾਕੂਮੈਂਟ ਕੈਰੀ ਕਰ ਡਾਕੂਮੈਂਟ ਲੈ ਕੇ ਆਓ ਤੇ ਉਹ ਆਪਾਂ ਜਮ੍ਹਾਂ ਕਰਨੇ। ਡੈਡੀ ਜੀ ਡਾਕੂਮੈਂਟ ਲੈ ਕੇ ਉੱਥੇ ਗਏ ਆ ਔਰ ਡੈਡੀ ਜੀ ਨੂੰ ਇੰਨਾ ਉੱਥੇ ਪ੍ਰੈਸ਼ਰਾਈਜ਼ ਕੀਤਾ ਹੈ ਕਿ ਉਹਨਾਂ ਦਾ ਬੀਪੀ ਵੱਧ ਗਿਆ। ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਇਸ ਟਾਈਮ ਉਹਨਾਂ ਦਾ ਇੰਨਾ ਜ਼ਿਆਦਾ ਬੀਪੀ ਵਧਿਆ ਕਿ ਅਸੀਂ ਡਾਕਟਰ ਨੂੰ ਦਿਖਾ ਕੇ ਲੈ ਆਏ ਹਾਂ। ਉਹ ਉਹਨਾਂ ਨੇ ਗਰਮ ਪਾਣੀ ਪੀ ਕੇ ਆਪਣਾ ਆਪਣਾ ਜੋ ਹਾਰਟ ਦੀ ਜੋ ਪ੍ਰੋਬਲਮ ਹੈ ਠੀਕ ਕੀਤੀ ਹੈ। ਮੈਂ ਇਹੀ ਬੋਲਣਾ ਹੈ ਕਿ ਜਦੋਂ ਡੈਡੀ ਉੱਥੇ ਗਏ ਆ, ਉਹਨਾਂ ਨੂੰ ਇੰਨੀ ਇਨਸਲਟ ਕੀਤੀ ਆ ਉਹਨਾਂ ਦੀ, ਆਪਾਂ ਕੁਝ ਵੀ ਗਲਤ ਨਹੀਂ ਬੋਲਿਆ। ਜੋ ਇਸ ਟਾਈਮ ਮੌਜੂਦਾ ਸਰਪੰਚ ਨੇ, ਜਦੋਂ ਸਾਡੇ ਘਰੇ ਪ੍ਰੋਬਲਮ ਹੋਈ ਆ, ਹੜ੍ਹ ਆਇਆ ਆ, ਉਹ ਨਹੀਂ ਇੱਥੇ ਆਏ, ਨਾ ਉਹਨਾਂ ਨੇ ਦੇਖਿਆ। ਤੇ ਹੁਣ ਡੈਡੀ ਜੀ ਨੂੰ ਪ੍ਰੈਸ਼ਰ ਪਾ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਬੋਲੋ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਾਥ ਦਿੱਤਾ। ਸਾਡਾ ਕਿਸੇ ਨੇ ਨਹੀਂ ਇਸ ਟਾਈਮ ਸਾਥ ਦਿੱਤਾ, ਜੋ ਮੌਜੂਦਾ ਸਰਪੰਚ ਨੇ ਨਹੀਂ ਦਿੱਤਾ ਉਹਨਾਂ ਨੇ ਸਾਥ। ਆਪਾਂ ਜੋ ਵੀ ਕਿਹਾ ਸਹੀ ਕਿਹਾ ਹੈ। ਔਰ ਬੜੇ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੇ ਇਹ ਗੱਲਾਂ ਕਹੀਆਂ, ਬਟ ਉਹ ਸਾਨੂੰ ਦੋਨਾਂ ਸਿਸਟਰ ਨੂੰ ਇਮੋਸ਼ਨਲ ਵੀ ਕੀਤਾ ਜਾ ਰਿਹਾ ਔਰ ਇਹੀ ਕਹਿ ਰਿਹਾ ਕਿ ਤੁਸੀਂ ਦੋਨੋਂ ਸਿਸਟਰ ਨੇ ਗਲਤ ਬੋਲਿਆ। ਆਪਾਂ ਕੁਝ ਗਲਤ ਨਹੀਂ ਬੋਲਿਆ। ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਹੈ, ਜੋ ਸਾਹਿਬ ਸਿੰਘ ਜੀ, ਉਹਨਾਂ ਦੀ ਜੋ ਟੀਮ ਨੇ, ਉਹਨਾਂ ਦੀ ਜੋ ਵਾਈਫ ਨੇ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ। ਆਪਾਂ ਇਹ ਬੋਲਦੇ ਰਵਾਂਗੇ ਹਰ ਟਾਈਮ। ਸਾਨੂੰ ਜਿਨ੍ਹਾਂ ਵੱਲੋਂ ਨਹੀਂ ਹੈਲਪ ਮਿਲੀ, ਆਪਾਂ ਉਹ ਚੀਜ਼ ਤੁਹਾਡੇ ਸਾਹਮਣੇ ਬੋਲ ਰਹੇ ਕਿ ਉਹਨਾਂ ਨੇ ਸੱਚੀ ਸਾਡੀ ਕੋਈ ਹੈਲਪ ਨਹੀਂ ਕੀਤੀ। ਪਾਪਾ ਜੀ ਕੋ ਗਲਤ ਬਿਆਨ ਲਏ ਨੇ ਔਰ ਕੱਲ੍ਹ ਨੂੰ ਜੇ ਮੇਰੇ ਪਾਪਾ ਨੂੰ ਕੁਝ ਵੀ ਹੋ ਜਾਂਦਾ ਨਾ, ਮੈਂ ਉਹਨਾਂ ਨੂੰ ਕਸੂਰਵਾਰ ਮੰਨਾਂਗੀ, ਕਿਉਂਕਿ ਉਹਨਾਂ ਦੀ ਹਾਲਤ ਬੜੀ ਜ਼ਿਆਦਾ ਖਰਾਬ ਹੋ ਗਈ ਹੈ। ਮੈਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਕੀ ਕੀ ਉੱਥੇ ਕਿਹਾ ਹੈ, ਪਰ ਡੈਡ ਜੀ ਦੀ ਹਾਲਤ ਬੜੀ ਜ਼ਿਆਦਾ ਖਰਾਬ ਹੋਈ ਹੈ। ਬੀਪੀ ਦੇ ਪ੍ਰੋਬਲਮ ਹੈ ਉਹਨਾਂ ਨੂੰ, ਸ਼ੂਗਰ ਦੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ। ਤੇ ਮੈਨੂੰ ਇਹੀ ਚਾਹੁੰਦੀ ਹਾਂ ਕਿ ਬਸ ਜੋ ਵੀ ਗੱਲ ਹੋਈ ਹੈ, ਜੋ ਆਪਾਂ ਬਿਆਨ ਦੋਨਾਂ ਸਿਸਟਰ ਨੇ ਦਿੱਤੇ ਸੀ, ਉਹ ਉਸ ਟਾਈਮ ਦੇ ਬਿਲਕੁਲ ਸੱਚ ਨੇ, ਕੁਝ ਵੀ ਝੂਠ ਨਹੀਂ ਸੀ। ਬਾਕੀ ਠੀਕ ਹੈ, ਮੈਂ ਇਹੀ ਅਪੀਲ ਕਰਨੀ ਆ ਕਿ ਇਸ ਟਾਈਮ ਸਾਨੂੰ ਨਾ ਇੰਨਾ ਪ੍ਰੈਸ਼ਰਾਈਜ਼ ਕਰੋ। ਸਾਡੇ ਬ੍ਰਦਰ ਦੀ ਮੈਰਿਜ ਆ, ਆਪਾਂ ਹੋਰ ਜ਼ਿਆਦਾ ਟੈਨਸ਼ਨਾਂ 'ਚ ਪਏ ਹੋਏ ਆ, ਇੰਨੀ ਟੈਨਸ਼ਨ ਨਾ ਸਾਨੂੰ ਦੇਵੋ। ਠੀਕ।